से खड़ी। कौन सी गेम करते हो आप कराटे कराटे में भी कहाँ खेलने गए थे आप हावड़ा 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 में टोटल कितने बच्चे आए थे आठ सौ पचास बच्चे आए थे आच्चास। आच्चास। वहाँ पर जाके आपको रहने में खाने में पीने में कोई दिक्कत नहीं कैसा आपको वहाँ पर ट्रीटमेंट दिया गया थे? बहुत अच्छा ट्रीटमेंट था वहां पे स्कूल की तरफ से क्या सहयोग मिला आपको ਕੋਈ ਤੇ ਸਕੂਲ ਦੀ ਤਰਫੋਂ ਸੇ ਪੈਂਸਿਲ ਮੈਮ ਕਾ ਸ਼ਸ਼ੀ ਮੈਮ ਕਾ ਹਮਾਰੇ ਸਕੂਲ ਦੇ ਸਟਾਫ ਕਾ ਔਰ ਚੇਅਰਮੈਨ ਕਾ ਜਿਆਦਾ ਸੇ ਹੋਤਾ ਬੇਟਾ ਨਾਮ ਕੀ? ਅਦਿਕਾ ਬੇਟਾ ਕਿਹੜੀ ਗੇਮ ਚ ਜਿੱਤ ਕੇ ਆਏ? ਕਿਛ ਕੁ ਜਿੱਤਿਆ ਲੋੜ ਨਾਲ। ਆਪ ਕਰਾਟੇ ਗੇਮ ਚ ਮੈਡਲ ਜਿੱਤ ਕੇ ਆਏ 골ਡ ਮੈਡਲ। ਆਹ ਆਪ ਦਾਤੋ। ਉਹ ਪਹਿਲਾ ਵੀ ਜਿੱਤ ਕੇ ਬਿਜਾ। ਹਾਂ ਜੀ। ਹਾਂ ਜੀ। ਪੈਨਮ ਸਿਲਵਰ ਮੈਡਲ ਆਇਆ ਸੀ। हाँ जी कराटे गेम क्या नाम है आपका हर्षिका कौन सी गेम करते हो कराटे अभी कहाँ से जीत कर रहे हो आप कलकत्ता वहाँ पर कितनी टीमें आई थी सेवनटीन और एटीन कितनी आई थी टोटल बच्चे कितने आए थे ठीक है और फाइट वहाँ पे कैसे हुई फाइट में कैसा लगा फाइट आप कितनी फाइट हुई आपके छह छः फाइटें हुई थी बिहार से आई थी कई कई वेस्ट बंगाल से थे कई बिहार से थे और महाराष्ट्र से भी आए थे आपके घर से कैसा सपोर्ट है, से कैसा है, अच्छा है स्कूल से कैसे सपोर्ट है बहुत अच्छा घर से भी और स्कूल से भी स्कूल से किसका किसका सपोर्ट है दो

ਸਰਬਣਾ ਨਾਮ ਦਾ ਤੇ ਮੇਰਾ ਨਾਮ ਸ਼ਿਵੰਤ ਤਿਵਾੜੀ ਹੈ। ਸਰ ਇਹ ਮੈਡਲ ਜਿੱਤ ਕੇ ਲੈ ਆਇਆ। ਇਹ ਬੱਚੇ ਹਾਵੜਾ ਤੋਂ ਮੈਡਲ ਜਿੱਤ ਕੇ ਲੈ ਕੇ ਆਏ ਆਪਣੇ। ਹਾਵੜਾ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੋਇਆ ਸੀਗਾ ਤੇ ਉੱਥੋਂ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ। ਉੱਥੇ ਕਾਫੀ ਟੀਮਾਂ ਆਈਆਂ ਸੀ 860 ਬੱਚੇ ਆਏ ਸੀਗੇ ਟੋਟਲ। ਕਿਨ ਕੋਈ ਯੂਪੀ ਦਾ ਹੈ, ਕੋਈ ਬਿਹਾਰ ਤੋਂ, ਕੋਈ ਹਰਿਆਣਾ ਤੋਂ, ਕੋਈ ਮਹਾਰਾਸ਼ਟਰ ਤੋਂ, ਕੋਈ ਉੱਤਰਾਖੰਡ ਤੋਂ ਸੀਗਾ। ਫਿਰ ਅਲੱਗ-ਅਲੱਗ ਸਟੇਟਾਂ ਤੋਂ ਤੇ ਇਹ ਕਾਇ ਸੀਗੇ ਆਪਣੇ ਉਧਰੋਂ ਕੀ ਨਾਂ ਕਹਿੰਦੇ ਆ। बेटा? नहीं जो दूसरी कंट्री से आए हुए थे बांग्लादेश से बांग्लादेश से भी ऐसे के बच्चे ठीक है ना? नेपाल तो भी ऐसे थे मतलब बहुत वीरिया रहा टूर्नामेंट बहुत बढ़िया बच्चे ने पार्टिसिपेट किया उसे एक की गर्मी बहुत ज्यादा ही गर्मी ना देखते दे। हो बच्चे ने बहुत वीरिया स्पोर्ट मतलब अपना उ पार्टीसपेट किया बच्चे ਦੇਖੋ ਜੀ ਇਹ ਆਪਣੇ ਤੇ ਡਿਪੈਂਡ ਹੈਗਾ ਕਿ ਆਪਣਾ ਮਾਈਂਡ ਸੈਟਅਪ ਜੇ ਰੱਖਾ ਆਪਣੇ ਦਿਮਾਗ 'ਚ ਸੋਚਿਆ ਕਿ ਨਾ ਕਿ ਛੋਟਾ ਬੱਚਾ ਹੈ ਆਪਣੇ ਦਿਮਾਗ 'ਚ ਸੋਚਿਆ ਕਿ ਵੱਡਾ ਬੱਚਾ ਹੈ ਉਨਾ ਹੀ ਸਾਡਾ એનર્ਜੀ ਵੇਸਟ ਹੋਣਾ ਆਪਾਂ ਇਹ ਚੀਜ਼ ਨਹੀਂ ਸੋਚਣਾ ਕਿ ਛੋਟਾ ਬੱਚਾ ਹੈ ਜਾਂ ਕਿ ਮਤਲਬ ਹੋਟਾ ਆਡਲ ਸਭ ਇਕੁਅਲ ਆ ਆਪਾਂ ਸੋਚਦੇ ਕਿ ਇਹ ਬੱਚਾ ਵਧੀਆ ਹੈ ਠੀਕ ਹੈ ਨਾ ਆਪਾਂ ਇਹ ਸੋਚਦੇ ਕਿ ਬੱਚਾ ਵਧੀਆ ਆਪਾਂ ਉਸ ਬੱਚੇ ਨੂੰ ਅੱਗੇ ਤਿਆਰ ਕਰਦੇ ਆਂ ਔਰ ਵਧੀਆ ਤਰੀਕੇ ਨਾਲ ਬੱਚੇ ਨੂੰ ਮਾਈਂਡ ਸੈਟਅਪ ਵਾਸ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਗੇਮ ਵਾਲੇ ਪਾਸੇ ਬੱਚੇ ਨੂੰ ਲੈ ਕੇ ਜਾਂਦੇ ਆਂ ਕਿੰਨੇ ਮੈਡਿਕਲ ਹਾਡੇ ਸਕੂਲ ਦੇ ਇਸ ਸਕੂਲ ਦੇ ਚਾਰ ਬੱਚੇ ਗਏ ਸੀਗੇ ਚਾਰ ਦੇ ਚਾਰੇ 골ਡ ਆਏ ਆਪਣੇ ਅਲੱਗ-ਅਲੱਗ ਵੇਟ ਦੇ ਵਿੱਚ ਜੀ ਇੰਟਰਨੈਸ਼ਨਲ ਕਿਲਪਾ ਜੀ ਆਪਣਾ ਨਾਮ ਦੱਸੋ ਸਰ ਮੇਰਾ ਨਾਮ ਅਮਨਦੀਪ ਕਾਲੀਆ ਜੇ ਪਰ ਕਿੰਨੀ ਗੇਰ ਹਿੰਦੀ ਦੇ ਬੱਚੇ 골ਡ ਸਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਮਤਲਬ ਕਿ ਐਜ਼ ਏ ਟੀਚਰ ਐਜ਼ ਏ ਫਾਦਰ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਅਸੀਂ ਇਹ ਚਾਹਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਹੋਰ ਤਰੱਕੀ ਕਰਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ